ਜੀ ਜੀ ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕੀ ਜੈ। ਪਹਿਲਾ ਨੰਬਰ ਯੀਸ਼ੂ ਮਸੀਹ ਨੂੰ ਸੰਦੇਸ਼ ਦਿੱਤਾ ਗਿਆ ਭਈ ਉਹ ਆ ਕੇ ਉਹ ਜਗ੍ਹਾ ਭੋਜਨ ਕਰੇ। ਤਾਂ ਯੀਸ਼ੂ ਮਸੀਹ ਉਹ ਜਗ੍ਹਾ ਜਦੋਂ ਪਹੁੰਚਿਆ ਤਾਂ ਉਹ ਇੱਕ ਔਰਤ ਉਹ ਜਗ੍ਹਾ ਖਬਰ ਸੁਣ ਕੇ ਯੀਸ਼ੂ ਮਸੀਹ ਦੇ ਕੋਲ ਪਹੁੰਚੀ। ਹਾਲੇਲੂਇਆ। ਔਰ ਜਦੋਂ ਉਹ ਜਗ੍ਹਾ ਪਹੁੰਚਿਆ ਤਾਂ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਹੈ, ਤਾਂ ਉਸੇ ਵੇਲੇ ਔਰ ਉਹਨੇ ਜਿਸ ਨੇ ਖਾਣਾ ਖਾਣ ਲਈ ਬੁਲਾਇਆ ਤੇ ਉਸਨੇ ਉਹਦੇ ਵੱਲ ਦੇਖਿਆ ਭਈ ਕਹਿੰਦਾ ਜੇ ਨਬੀ ਹੁੰਦਾ ਤੇ ਜਾਣ ਲੈਂਦਾ ਭਈ ਇਹ ਔਰਤ ਕੌਣ ਹੈ। ਹਾਲੇਲੂਇਆ। ਯੀਸ਼ੂ ਮਸੀਹ ਨੇ ਉਹਦੇ ਸੋਚ ਵਿਚਾਰ ਦੇਖ ਕੇ ਆਖਿਆ, ਕਹਿੰਦਾ ਮੈਂ ਤੈਨੂੰ ਇੱਕ ਸਵਾਲ ਕਰਦਾ ਹਾਂ। ਯੀਸ਼ੂ ਮਸੀਹ ਨੇ ਆਖਿਆ, ਕਹਿੰਦਾ ਮੈਂ ਤੈਨੂੰ ਇੱਕ ਸਵਾਲ ਕਰਦਾ ਹਾਂ। ਕਹਿੰਦਾ ਇੱਕ ਮਾਲਕ ਦੇ ਦੋ ਕਰਜ਼ਦਾਰ ਸੀ, ਇੱਕ ਪੰਜਾਹ ਰੁਪਏ ਵਾਲਾ ਤੇ ਦੂਜਾ ਪੰਜ ਸੌ ਵਾਲਾ। ਹਾਲੇਲੂਇਆ। ਔਰ ਮੈਂ ਤੈਨੂੰ ਇਹ ਪੁੱਛਦਾ ਹਾਂ, ਔਰ ਉਹਨਾਂ ਦੇ ਅੱਗੇ ਮਾਲਕ ਦੇ ਅੱਗੇ ਉਹਨੇ ਬੇਨਤੀ ਕੀਤੀ ਔਰ ਉਹ ਕਰਜ਼ ਦੇਣ ਨੂੰ ਨਹੀਂ ਸੀ ਉਹਦੇ ਕੋਲ, ਉਹਦੀ ਮਿੰਨਤ ਕੀਤੀ ਔਰ ਉਸ ਨੇ ਉਸੇ ਵੇਲੇ ਦੋਨਾਂ ਦਾ ਕਰਜ਼ ਮਾਫ ਕਰ ਦਿੱਤਾ। ਹਾਲੇਲੂਇਆ। ਜਦੋਂ ਕਰਜ਼ ਮਾਫ ਕਰ ਦਿੱਤਾ ਤਾਂ ਕੀ ਹੋਇਆ? ਯੀਸ਼ੂ ਨੇ ਆਖਿਆ ਭਈ ਪਹਿਲਾ ਕਰਜ਼ ਔਰ ਔਰ ਕਿਹਦਾ ਜ਼ਿਆਦਾ ਮਾਫ ਕੀਤਾ ਗਿਆ ਕਰਜ਼, ਕੀ ਪੰਜਾਹ ਰੁਪਏ ਵਾਲੇ ਦਾ ਜਾਂ ਕੀ ਪੰਜ ਸੌ ਵਾਲੇ ਦਾ? ਔਰ ਉਸਨੇ ਸੋਚ ਵਿਚਾਰ ਕੇ ਆਖਿਆ ਭਈ ਕਿਹਦਾ ਜ਼ਿਆਦੇ ਸੀ। ਹਾਲੇਲੂਇਆ। ਯੀਸ਼ੂ ਮਸੀਹ ਨੇ ਆਖਿਆ ਤੂੰ ਠੀਕ ਆਖਿਆ ਹੈ। ਕਹਿੰਦਾ ਜਿਸ ਦਿਨ ਮੈਂ ਤੇਰੇ ਘਰ ਵਿੱਚ ਆਇਆ ਔਰ ਕਹਿੰਦਾ ਮੈਂ ਤੇਰੇ ਘਰ ਵਿੱਚ ਆਇਆ, ਤੈਨੇ ਮੈਨੂੰ ਪਾਣੀ ਪੀਣ ਵੀ, ਇੱਕ ਗਲਾਸ ਪਾਣੀ ਦਾ ਵੀ ਹੱਥ ਧੋਣ ਨੂੰ ਨਹੀਂ ਦਿੱਤਾ। ਕਹਿੰਦਾ ਇਸ ਔਰਤ ਨੇ ਕੀ ਕੀਤਾ ਹੈ? ਆਪਣੇ ਹੰਝੂਆਂ ਦੇ ਨਾਲ ਮੇਰੇ ਪੈਰਾਂ ਨੂੰ ਧੋ ਦਿੱਤਾ ਹੈ। ਹਾਲੇਲੂਇਆ। ਕਹਿੰਦਾ ਤੇਰੇ ਮੈਂ ਘਰ ਵਿੱਚ ਆਇਆ ਔਰ ਤੈਨੇ ਮੈਨੂੰ ਹੱਥ ਪੂੰਝਣ ਨੂੰ ਸਾਬਣ ਵੀ ਨਾ ਦਿੱਤਾ, ਤੇ ਇਸ ਔਰਤ ਨੇ ਆਪਣੇ ਵਾਲਾਂ ਦੇ ਨਾਲ ਮੇਰੇ ਪੈਰਾਂ ਨੂੰ ਸਾਫ਼ ਕਰ ਦਿੱਤਾ। ਹਾਲੇਲੂਇਆ। ਤੀਜਾ ਨੰਬਰ, ਔਰ ਕਹਿੰਦਾ ਮੈਂ ਤੇਰੇ ਘਰ ਵਿੱਚ ਆਇਆ ਔਰ ਤੈਨੇ ਮੇਰੇ ਪੈਰ ਔਰ ਵਾਲਾਂ ਉੱਤੇ ਤੇਲ ਵੀ ਨਾ ਧਸਿਆ। ਕਹਿੰਦਾ ਇਸ ਔਰਤ ਨੇ ਕੀ ਕੀਤਾ ਹੈ? ਔਰ ਅਤਰ ਨੂੰ ਮੇਰੇ ਪੈਰਾਂ ਉੱਤੇ ਮਲ ਦਿੱਤਾ ਹੈ। ਹਾਲੇਲੂਇਆ। ਕਹਿੰਦਾ ਫਿਰ ਮੈਂ ਕਿਉਂ ਇਹਦੇ ਪਾਪਾਂ ਨੂੰ ਮਾਫ ਕਰਾਂ? ਹਾਲੇਲੂਇਆ। ਯਿਸੂ ਮਸੀਹ ਨੇ ਆਖਿਆ, ਕਹਿੰਦਾ ਜਾ ਬੇਟੀ, ਕਹਿੰਦਾ ਤੇਰੇ ਪਾਪ ਮਾਫ ਕੀਤੇ ਗਏ ਹਨ। ਹਾਲੇਲੂਇਆ। ਦੁਬਾਰੇ ਐਸਾ ਤਰ੍ਹਾਂ ਦਾ ਕੋਈ ਵੀ ਅਪਰਾਧ ਨਾ ਕਰੇ। ਔਰ ਸੱਚਮੁੱਚ ਕਈ ਵਾਰੀ ਅਸੀਂ ਰੱਬ ਦੇ ਸੇਵਕਾਂ ਨੂੰ ਬੁਲਾ ਲੈਂਦੇ ਹਾਂ ਘਰੇ, ਸੰਦੇਸ਼ ਦਿੰਦੇ ਹਾਂ, ਕਈ ਵਾਰੀ ਆਖਦੇ ਹਾਂ ਬਈ ਭੋਜਨ ਕਰਾਉਣ ਦੇ ਲਈ, ਬੰਦਗੀ ਕਰਾਉਣ ਦੇ ਲਈ, ਲੇਕਿਨ ਅਸੀਂ ਆ ਸੱਦਦੇ ਹਾਂ ਅਸੀਂ ਤੇ ਬਰਕਤ ਕੋਈ ਹੋਰ ਲੈ ਕੇ ਚਲਾ ਜਾਂਦਾ ਹੈ। ਹਾਲੇਲੂਇਆ। ਜਿਸ ਨੇ ਖਾਣਾ ਖਾਣ ਲਈ ਯਿਸੂ ਮਸੀਹ ਨੂੰ ਬੁਲਾਇਆ, ਇੱਕ ਪਾਸੇ ਉਧਰੋਂ ਭਲਾਈ ਕਰ ਰਿਹਾ ਹੈ, ਯਿਸੂ ਮਸੀਹ ਨੂੰ ਖਾਣਾ ਖਾਣ ਲਈ ਸੱਦਿਆ ਪਿਆ ਹੈ, ਤੇ ਦੂਸਰੇ ਪਾਸੇ ਔਰਤ ਦੀ ਬੁਰਾਈ ਕਰ ਰਿਹਾ ਹੈ। ਹਾਲੇਲੂਇਆ। ਲੇਕਿਨ ਯਿਸੂ ਮਸੀਹ ਨੇ ਆਖਿਆ ਔਰ ਕਹਿੰਦਾ ਜਾ ਬੇਟੀ, ਤੇਰੇ ਪਾਪ ਮਾਫ ਕੀਤੇ। ਜਿਹੜੀ ਉਹ ਅਤਰ ਸੀ, ਇੱਕ ਸਾਲ ਦੀ ਕਮਾਈ ਸੀ, ਇੱਕ ਸਾਲ ਦੀ ਕਮਾਈ ਜਿਹੜੀ ਔਰ ਯਿਸੂ ਮਸੀਹ ਦੇ ਉਹਨੇ ਪੈਰਾਂ ਦੇ ਉੱਤੇ ਮਲ ਦਿੱਤੀ। ਹਾਲੇਲੂਇਆ। ਅੱਜ ਅਸੀਂ ਵੀ ਜੇ ਖੁਦਾ ਉੱਤੇ ਵਿਸ਼ਵਾਸ ਕਰਕੇ ਆਏ ਹਾਂ, ਇੱਕ ਨਿਹਚਾ ਕਰਕੇ ਆਏ ਹਾਂ, ਕਿਉਂ ਪਰਮੇਸ਼ਰ ਦੇ ਬਚਨ ਵਿੱਚ ਲਿਖਿਆ, ਰਸੂਲਾਂ ਦੇ ਕਿਤਾਬ ਉਹਦੀ ਦਸ ਅਧਿਆਇ ਵਿੱਚ ਲਿਖਿਆ ਹੈ, ਜਿਵੇਂ ਕਰਨੇਲੀਅਸ ਇੱਕ ਆਗਿਆਕਾਰ, ਇੱਕ ਵਫਾਦਾਰ ਸੀ, ਉਹ ਖੁਦਾ ਦਾ ਡਰ ਕਰਨ ਵਾਲਾ ਸੀ, ਦਾਨ ਦੇਣ ਵਾਲਾ ਸੀ ਔਰ ਜ਼ਿਆਦੇ ਤੋਂ ਜ਼ਿਆਦੇ ਪ੍ਰਾਰਥਨਾ ਕਰਨ ਵਾਲਾ ਸੀ। ਹਾਲੇਲੂਇਆ। ਅੱਧ ਧਿਆਨ ਦਈਏ ਜੀ। ਔਰ ਉਹ ਜਦੋਂ ਤੀਜੇ ਪਹਿਰ ਦੀ ਜਦੋਂ ਪ੍ਰਾਰਥਨਾ ਕਰਕੇ ਹਟ ਗਿਆ ਤੇ ਉਹਨੇ ਇੱਕ ਵੱਡਾ ਦਰਸ਼ਨ ਵੇਖਿਆ। ਹਾਲੇਲੂਇਆ। ਦਰਸ਼ਨ ਕੀ ਵੇਖਿਆ? ਪਰਮੇਸ਼ਰ ਦਾ ਦੂਤ ਉਹਦੇ ਘਰ ਵਿੱਚ ਆਇਆ। ਪਰਮੇਸ਼ਰ ਦੇ ਦੂਤ ਨੇ ਆਖਿਆ, ਕਹਿੰਦਾ ਹੇ ਕਰਨੇਲੀਅਸ, ਹੇ ਕਰਨੇਲੀਅਸ। ਉਹਨੇ ਆਖਿਆ ਹਾਂ ਪ੍ਰਭੂ ਜੀ। ਕਹਿੰਦਾ ਕੀ ਤੇਰੀ ਇੱਛਾ ਹੈ? ਕਹਿੰਦਾ ਮੇਰੀਆਂ ਗੱਲਾਂ ਨੂੰ ਧਿਆਨ ਲਾ ਕੇ ਸੁਣ। ਕਹਿੰਦਾ ਤੇਰੇ ਦਾਨ, ਤੇਰੇ ਦਸਵੰਧ ਤੇ ਤੇਰੀਆਂ ਭੇਟਾਂ ਔਰ ਤੇਰੀਆਂ ਪ੍ਰਾਰਥਨਾ ਸਵਰਗ ਵਿੱਚ ਲਿਖੀਆਂ ਗਈਆਂ ਹਨ। ਹਾਲੇਲੂਇਆ। ਅੱਜ ਜਦੋਂ ਅਸੀਂ ਵੀ ਔਰ ਖੁਦਾ ਦੇ ਅੱਗੇ ਦਿਲ ਤੋਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ, ਦਿਲ ਤੋਂ ਅਸੀਂ ਰੱਬ ਦੇ ਦਾਸਾਂ ਦਾ ਆਦਰ ਕਰਦੇ ਹਾਂ, ਦਿਲ ਤੋਂ ਅਸੀਂ ਖੁਦਾ ਦੀ ਮਹਿਮਾ ਕਰਦੇ ਹਾਂ ਔਰ ਦਿਲ ਤੋਂ ਅਸੀਂ ਆਰਾਧਨਾ ਕਰਦੇ ਹਾਂ ਔਰ ਪਰਮੇਸ਼ਰ ਸਾਡੀ ਹਰ ਲੋੜ ਨੂੰ ਪੂਰਾ ਕਰ ਦੇਗਾ। ਹਾਲੇਲੂਇਆ। ਪਹਿਲਾ ਨੰਬਰ, ਸਾਡਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਸਾਡਾ ਜੀਵਨ ਇੱਕ ਪ੍ਰਾਰਥਨਾ ਵਾਲਾ ਹੋਣਾ ਚਾਹੀਦਾ ਹੈ। ਦੂਜਾ ਨੰਬਰ, ਸਾਡਾ ਵਿਸ਼ਵਾਸ ਇੱਕ ਯਿਸੂ ਮਸੀਹ ਤੇ ਹੋਣਾ ਚਾਹੀਦਾ ਹੈ। ਜਦੋਂ ਤੁਹਾਡਾ ਵਿਸ਼ਵਾਸ ਪਰਮੇਸ਼ਰ ਉੱਤੇ ਹੋਵੇਗਾ ਤੇ ਪਰਮੇਸ਼ਰ ਤੁਹਾਡੀ ਹਰ ਜ਼ਰੂਰਤਾਂ ਨੂੰ ਪੂਰਾ ਕਰੇਗਾ। ਹਾਲੇਲੂਇਆ। ਉਸ ਔਰਤ ਦਾ ਵਿਸ਼ਵਾਸ ਸੀ, ਮੈਂ ਯਿਸੂ ਮਸੀਹ ਕੋਲ ਜਾਵਾਂਗੀ, ਆਪਣੇ ਪਾਪਾਂ ਦਾ ਇਕਰਾਰ ਕਰਾਂਗੀ, ਤੋਬਾ ਕਰਾਂਗੀ ਤੇ ਮੈਂ ਆਪਣੇ ਪਾਪਾਂ ਤੋਂ ਮਾਫੀ ਪਾਵਾਂਗੀ। ਹਾਲੇਲੂਇਆ। ਔਰ ਪਰਮੇਸ਼ਰ ਦੇ ਬਚਨ ਵਿੱਚ ਲਿਖਿਆ, ਯੂਹੰਨਾ ਦੀ ਅੰਜੀਲ ਉਹਦੀ ਬਾਰਾਂ ਅਧਿਆਇ ਵਿੱਚ ਲਿਖਿਆ, ਪੜ੍ਹ ਦਈਏ ਥੋੜਾ ਜੀ। ਯੂਹੰਨਾ ਦੀ ਅੰਜੀਲ ਉਹਦੀ ਬਾਰਾਂ ਅਧਿਆਇ।
ਫਿਰ ਮਾ ਫਿਰ ਮਾਸਾ ਦੇ ਦੋ ਦਿਨ ਪਹਿਲੋਂ ਯਿਸੂ ਬੈਤਲਹਮ ਵਿੱਚ ਆਇਆ, ਜਿੱਥੇ ਲਾਜ਼ਰ ਸੀ,
ਜੀ। ਯਿਸੂ ਮਸੀਹ ਕਿੱਥੇ ਆਇਆ? ਬੈਤਲਹਮ ਚ ਆਇਆ, ਜਿੱਥੇ ਲਾਜ਼ਰ ਰਹਿੰਦਾ ਸੀ।
ਜਿਸ ਨੂੰ ਯਿਸੂ ਨੇ ਮੁਰਦਿਆਂ ਵਿੱਚੋਂ ਜਿਉਂਦਾ ਕੀਤਾ।
ਉਹ ਲਾਜ਼ਰ ਸੀ ਜਿਸ ਨੂੰ ਯਿਸੂ ਮਸੀਹ ਨੇ ਚਾਰ ਦਿਨਾਂ ਤੋਂ ਮੁਰਦਿਆਂ ਤੋਂ ਜਿੰਦਾ ਕੀਤਾ ਸੀ। ਹਾਲੇਲੂਇਆ। ਜਿਸ ਨੇ ਅਤਰ ਮਲਿਆ ਉਹ ਕੌਣ ਸੀ? ਉਹ ਲਾਜ਼ਰ ਦੀ ਭੈਣ ਸੀ। ਇੱਕ ਮਾਰਤਾ ਮਰੀਅਮ ਯਿਸੂ ਮਸੀਹ ਦੀ ਮਾਂ ਤੇ ਮਾਸੀ ਸੀ। ਇਹ ਉਹ ਮਰੀਅਮ ਲਾਜ਼ਰ ਦੀਆਂ ਭੈਣਾਂ ਸੀ, ਮਾਰਤਾ ਤੇ ਲਾ ਮਰੀਅਮ ਜਿਹੜੀਆਂ ਲਾਜ਼ਰ ਦੀਆਂ ਭੈਣਾਂ। ਹਾਲੇਲੂਇਆ। ਉਹ ਲਾਜ਼ਰ ਜਿਸ ਨੂੰ ਯਿਸੂ ਮਸੀਹ ਬਹੁਤ ਪ੍ਰੇਮ ਕਰਦਾ ਸੀ, ਉਹ ਲਾਜ਼ਰ ਜਿਸ ਨੂੰ ਯਿਸੂ ਮਸੀਹ ਨੇ ਚਾਰ ਦਿਨ ਦੇ ਮੁਰਦੇ ਨੂੰ ਜਿੰਦਾ ਕੀਤਾ। ਜੀ।
ਉਹ ਉੱਥੇ ਉਹਨਾਂ ਦੇ ਲਈ ਭੋਜਨ ਤਿਆਰ ਕੀਤਾ।
ਜੀ।
ਅਤੇ ਮਾਰਥਾ ਟਹਿਲ ਕਰਦੀ ਸੀ, ਪਰ ਲਾਜ਼ਰ ਉਹਨਾਂ ਵਿੱਚ ਇੱਕ ਸੀ ਜਿਹੜੇ ਉਹਦੇ ਨਾਲ ਖਾਣ ਬੈਠਾ ਸੀ।
ਜੀ। ਜੀ।
ਤਦ ਮਰੀਅਮ ਨੇ ਅੱਧ ਸੇਰ ਮਿਲ ਮੁੱਲ ਝਾਟਾ ਮਾਸੇ ਦਾ ਖਰਾ ਅਤਰ ਲੈ ਕੇ ਯਿਸੂ ਦੇ ਚਰਨਾਂ ਨੂੰ ਮਿਲਾਇਆ।
ਕਿੰਨਾ ਕਿੰਨਾ ਦੁਬਾਰੇ ਪੜ੍ਹੀਏ, ਕਿੰਨਾ ਅਤਰ ਕਿੰਨਾ ਲੈ ਕੇ?
ਤਦ ਮਰੀਅਮ ਨੇ ਅੱਧਾ ਸੇਰ ਮਿਲ ਮੁੱਲ
ਹਾਂ, ਮਰੀਅਮ ਨੇ ਜੀ ਔਰ ਅਤਰ ਲੈ ਕੇ ਮੋਲਾ
ਝਾਟਾ ਮਾਸਾ ਦਾ ਖਰਾ।
ਅਤਰ ਲੈ ਕੇ ਯਿਸੂ ਦੇ ਚਰਨਾਂ ਨੂੰ ਮਲਿਆ ਅਤੇ ਆਪਣੇ ਵਾਲਾਂ ਨਾਲ ਉਹਦੇ ਚਰਨ ਪੂੰਝੇ।
ਜੀ। ਜੀ, ਹਾਲੇਲੂਇਆ। ਉਸ ਜਗ੍ਹਾ ਵੀ ਯਿਸੂ ਮਸੀਹ ਨੇ ਕੀ ਕੀਤਾ ਗਿਆ? ਜਿੰਨਾ ਵੀ ਅਤਰ ਸੀ, ਸਾਰਾ ਅਰਤ ਅਤਰ ਉਹਦੇ ਪੈਰਾਂ ਉੱਤੇ ਮਲਿਆ ਗਿਆ ਤੇ ਆਪਣੇ ਵਾਲਾਂ ਦੇ ਨਾਲ ਕੀ ਕੀਤਾ? ਔਰ ਪੈਰਾਂ ਨੂੰ ਪੂੰਝਿਆ, ਸਾਫ਼ ਕੀਤਾ ਜੀ।
ਅਤੇ ਘਰ ਦੇ ਬਾਸਨਾ ਨਾਲ ਅਤਰ ਭਰ ਗਿਆ।
ਤੇ ਉਹ ਅਤਰ ਦੇ ਨਾਲ ਸਾਰੇ ਘਰ ਵਿੱਚ ਪੂਰੀ ਬਾਸਨਾ ਆ ਗਈ। ਹਾਲੇਲੂਇਆ। ਸਾਰੀ ਘਰ ਦੇ ਵਿੱਚ ਮਹਿਕ ਉਹਦੇ ਉਸ ਅਤਰ ਦੀ ਜਦੋਂ ਚਲੀ ਗਈ।
ਪਰ ਉਹਦੇ ਚੇਲੇ ਵਿੱਚੋਂ ਯਹੂਦਾ ਯੋਤੀ ਨੇ,
ਉਸ ਦਾ ਯਿਸੂ ਮਸੀਹ ਦਾ ਜਿਹੜਾ ਚੇਲਾ ਸੀ ਯਹੂਦਾ ਯੋਤੀ ਨੇ, ਜਿਸ ਨੇ ਯਿਸੂ ਮਸੀਹ ਨੂੰ ਫੜਗਾਇਆ ਸੀ, ਔਰ ਇਹ ਗੱਲ ਆਖੀ,
ਯਿਸੂ ਨੂੰ ਫੜਾਇਆ ਸੀ, ਆਖਿਆ, ਇਹ ਅਤਰ ਦੂਜੇ ਸੌ ਰੁਪਏ ਵੇਚ ਕੇ ਕੰਗਾਲਾਂ ਨੂੰ ਨਾ ਦਿੱਤਾ ਗਿਆ।
ਦੇਖੋ ਉਹ ਕੀ ਸੋਚ ਰਿਹਾ ਹੈ। ਕਹਿੰਦਾ ਇਹ ਅਰ- ਇਹ ਅਤਰ ਸੌ ਸਿੱਕਿਆਂ ਦੇ ਮਹਿੰਗੀ ਸੀ, ਇਹੀਓ ਇਹਨੂੰ ਵੇਚ ਕੇ ਬਾਜ਼ਾਰ ਦੇ ਵਿੱਚ ਤੇ ਭਈ ਉਹ ਗਰੀਬਾਂ ਦੀ ਮਦਦ ਕੀਤੀ ਜਾਂਦੀ। ਹਾਲੇਲੂਇਆ। ਕੌਣ ਕਰਿਆ? ਔਰ ਯਿਸੂ ਮਸੀਹ ਦਾ ਜਿਹੜਾ ਚੇਲਾ ਯਹੂਦਾ ਯੋਤੀ, ਜਿਸ ਨੇ ਯਿਸੂ ਮਸੀਹ ਨੂੰ ਪੜਗਾਇਆ ਸੀ, ਉਹਦੇ ਜੀਵਨ ਵਿੱਚ ਹਜੇ ਵੀ ਲਾਲਚ ਆ ਗਿਆ। ਕਹਿੰਦਾ ਬਈ ਇੰਨੀ ਮਹਿੰਗੀ ਅਤਰ ਬਈ ਯਿਸੂ ਮਸੀਹ ਦੇ ਪੈਰਾਂ ਦੇ ਉੱਤੇ ਇਹਨੇ ਮਲ ਦਿੱਤੀ ਏ ਔਰ ਇੰਨੀ ਅਤਰ ਖਰਾਬ ਕਰ ਦਿੱਤੀ ਏ, ਲੇਕਿਨ ਇਹੋ ਅਤਰ ਬਾਜ਼ਾਰ ਵਿੱਚ ਲੈ ਕੇ ਜਾਂਦੀ, ਸੌ ਸਿੱਕੇ ਮਿਲ ਜਾਂਦੇ ਔਰ ਭਈ ਕਿਸੇ ਦੀ ਮਦਦ ਕਰ ਦਿੰਦੀ। ਲੇਕਿਨ ਉਹਦਾ ਮਦਦ ਦਾ ਵੱਲ ਧਿਆਨ ਨਹੀਂ ਸੀ, ਉਹਦਾ ਜੀਵਨ ਉਹਦੇ ਵਿੱਚ ਲਾਲਚ ਸੀ। ਹਾਲੇਲੂਇਆ, ਹਾਲੇਲੂਇਆ। ਜੀਵਨ ਵਿੱਚ ਉਹਦਾ ਲਾਲਚ ਸੀ। ਹਾਲੇਲੂਇਆ, ਹਾਲੇਲੂਇਆ ਜੀ।
ਪਰ ਉਹਨੇ ਇਹ ਗੱਲਾਂ ਇਸ ਕਰਕੇ ਆਖੀਆਂ
ਜੀ।
ਉਹ ਕੰਗਾਲਾਂ ਦੀ ਚਿੰਤਾ ਕਰਦਾ ਸੀ।
ਹਾਂਜੀ।
ਪਰ ਉਸਨੇ ਗੱਲਾਂ ਇਸ ਕਰਕੇ ਉਹ ਕੰਗਾਲਾਂ ਦੀ ਚਿੰਤਾ
ਹਾਲੇਲੂਇਆ ਜੀ। ਭਈ ਇਹ ਨਹੀਂ ਉਹਨੂੰ ਇਹ ਨਹੀਂ ਚਿੰਤਾ ਉਹ ਕਰਦਾ ਸੀ, ਭਾਵੇਂ ਕਮ ਇੱਕ ਕੰਗਾਲਾਂ ਲੋਕਾਂ ਦੀ, ਗਰੀਬਾਂ ਦੀ ਉਹ ਚਿੰਤਾ ਕਰ ਰਿਹਾ ਸੀ, ਇਹ ਨਹੀਂ ਸੋਚ ਰਿਹਾ ਸੀ ਜੀ।
ਪਰ ਇਸ ਕਰਕੇ ਜੋ ਉਹ ਚੋਰ ਸੀ
ਇਸ ਕਰਕੇ ਉਹ ਸੋਚ ਰਿਹਾ ਸੀ ਭਈ ਉਹ ਚੋਰ ਸੀ ਜੀ।
ਅਤੇ ਗੁਠਲੀ ਉਹਦੇ ਕੋਲ ਰਹਿੰਦੀ,
ਜਦੋਂ ਵੀ ਖਜ਼ਾਨਾ ਸੀ ਜਿਹੜਾ ਪਰਮੇਸ਼ਰ ਦਾ, ਜੋ ਗੱਲਾ ਸੀ, ਜੋ ਮਾਇਆ ਦਾ, ਔਰ ਉਸ ਦੇ ਕੋਲ ਹਮੇਸ਼ਾ ਗੁਥਲੀ ਰਹਿੰਦੀ ਸੀ, ਭਈ ਇਸ ਲਈ ਭਈ ਇਹਨੂੰ ਪਰਖਾਇਆ ਜਾਏ, ਭਈ ਇਹਨੂੰ ਦੇਖਿਆ ਜਾਏ ਜੀ।
ਪਰ ਜੋ ਕੁਝ ਉਸ ਵਿੱਚ ਪਾਇਆ ਜਾਂਦਾ, ਉਹ ਲੈ ਜਾਂਦਾ ਸੀ।
ਹਾਲੇਲੂਇਆ। ਜੋ ਵੀ ਉਹ ਗੁਥਲੀ ਵਿੱਚ ਪਾਇਆ ਜਾਂਦਾ ਸੀ ਤੇ ਉਹ ਤੋਂ ਪੈਸੇ ਕੱਢ ਲੈਂਦਾ ਸੀ। ਹਾਲੇਲੂਇਆ। ਇਸ ਲਈ ਉਹਦੇ ਜੀਵਨ ਵਿੱਚ ਐਸਾ ਲਾਲਚ ਆਇਆ, ਭਈ ਇੰਨੀ ਮਹਿੰਗੀ ਅਤਰ ਗੁਰੂ ਜੀ ਦੇ ਪੈਰਾਂ ਦੇ ਵਿੱਚ ਮਲ ਦਿੱਤੀ, ਇਹੋ ਅਤਰ ਲੈ ਕੇ ਬਾਜ਼ਾਰ ਵਿੱਚ ਵੇਚੀ ਜਾਂਦੀ ਤੇ ਤੀਹ ਸਿੱਕੇ ਮਿਲ ਜਾਂਦੇ। ਹਾਲੇਲੂਇਆ। ਲੇਕਿਨ ਯਿਸੂ ਮਸੀਹ ਦਾ ਕਲਾਮ ਦੱਸਦਾ, ਉਹਨੇ ਸਾਰੇ ਸਾਲ ਦੀ ਕਮਾਈ ਲੈ ਕੇ ਔਰ ਉਹਨੇ ਯਿਸੂ ਦੇ ਚਰਨਾਂ ਦੇ ਵਿੱਚ ਲਾ ਦਿੱਤੀ। ਹਾਲੇਲੂਇਆ। ਜੇ ਅੱਜ ਅਸੀਂ ਵੀ ਜੇ ਖੁਦਾ ਦੇ ਲਈ ਦਿਲ ਖੋਲਦੇ ਹਾਂ, ਖੁਦਾ ਦੇ ਲਈ ਅਸੀਂ ਕੁਝ ਕਰਦੇ ਹਾਂ, ਉਹ ਪਰਮੇਸ਼ਰ ਸਾਨੂੰ ਆਕਾਸ਼ ਖੋਲ ਕੇ ਬਰਕਤ ਦੇ ਦੇਗਾ। ਹਾਲੇਲੂਇਆ। ਅੱਜ ਸਾਡੇ ਜੀਵਨ ਵਿੱਚ ਇੱਕ ਵਿਸ਼ਵਾਸ, ਇੱਕ ਆਸ ਹੋਣਾ ਜ਼ਰੂਰੀ ਹੈ। ਹਾਲੇਲੂਇਆ। ਕਿਉਂ ਪਰਮੇਸ਼ਰ ਦੇ ਬਚਨ ਵਿੱਚ ਲਿਖਿਆ ਹੈ, ਜ਼ਬੂਰ ਇੱਕ ਸੌ ਸੋਲਾਂ ਦੇ ਵਿੱਚ ਲਿਖਿਆ ਹੈ, ਕਹਿੰਦਾ ਮੈਂ ਯਹੋਵਾ ਨਾਲ ਪ੍ਰੇਮ ਕਰਦਾ ਹਾਂ, ਇਸ ਲਈ ਯਹੋਵਾ ਮੇਰੀਆਂ ਪ੍ਰਾਰਥਨਾ ਦੇ ਦੁਆਵਾਂ ਨੂੰ ਸੁਣਦਾ ਹੈ। ਜਦੋਂ ਤੁਹਾਡਾ ਪ੍ਰੇਮ, ਜਦੋਂ ਤੁਹਾਡਾ ਪਿਆਰ ਇੱਕ ਪਰਮੇਸ਼ਰ ਦੇ ਨਾਲ ਹੋਵੇਗਾ, ਜਦੋਂ ਤੁਹਾਡਾ ਰਿਸ਼ਤਾ ਯਿਸੂ ਮਸੀਹ ਦੇ ਨਾਲ ਬਣਿਆ ਰਹੇਗਾ, ਹਰ ਤੁਹਾਡੀਆਂ ਦੁਆਵਾਂ, ਹਰ ਤੁਹਾਡੀਆਂ ਪ੍ਰਾਰਥਨਾ ਵੀ ਪਰਮੇਸ਼ਰ ਕੰਨ ਲਾ ਕੇ ਸੁਣੇਗਾ। ਹਾਲੇਲੂਇਆ। ਹਰ ਇੱਕ ਇੱਕ ਤੁਹਾਡੀ ਦੁਆ ਦਾ ਪਰਮੇਸ਼ਰ ਉੱਤਰ ਦੇਗਾ। ਹਾਲੇਲੂਇਆ। ਅੱਜ ਜੇ ਅਸੀਂ ਪਰਮੇਸ਼ਰ ਉੱਤੇ ਆਸ ਕਰੀਏ, ਪਰਮੇਸ਼ਰ ਉੱਤੇ ਵਿਸ਼ਵਾਸ ਕਰੀਏ, ਤੇ ਪਰਮੇਸ਼ਰ ਕੀ ਕਰੇਗਾ? ਸਾਡੀ ਹਰ ਲੋੜ ਨੂੰ, ਹਰ ਸਾਡੀ ਜ਼ਰੂਰਤ ਨੂੰ ਪਰਮੇਸ਼ਰ ਕੀ ਕਰੇਗਾ? ਪੂਰਾ ਕਰੇਗਾ। ਹਾਲੇਲੂਇਆ। ਅੱਜ ਅਸੀਂ ਵੀ ਅੱਧ ਧਿਆਨ ਦਈਏ, ਸ਼ੈਤਾਨ ਦਾ ਕੰਮ ਕੀ ਹੈ? ਬਚਨ ਚੁਰਾਉਣਾ। ਉਹ ਇਹ ਨਹੀਂ ਚਾਹੁੰਦਾ ਤੁਹਾਡੇ ਰੂਹ ਇੱਕ ਇੱਕ ਬਚ ਜਾਏ। ਉਹ ਇਹ ਨਹੀਂ ਚਾਹੁੰਦਾ ਤੁਸੀਂ ਆਏ ਹੋ ਕੁਛ ਲੈ ਕੇ ਜਾਓ। ਕਿਉਂ ਪਰਮੇਸ਼ਰ ਦਾ ਬਚਨ ਦੱਸਦਾ ਏ, ਯਿਸੂ ਮਸੀਹ ਨੇ ਉਹੀ ਤਾਂ ਇੱਕ ਉਪਦੇਸ਼ ਦਿੱਤਾ ਔਰ ਬੀਜ ਬੀਜਣ ਵਾਲਾ ਨਿਕਲਿਆ। ਕੁਛ ਬੀਜ ਔਰ ਔਰ ਕੰਡਾਰਾਂ ਦੇ ਵਿੱਚ ਨਿਕਲ ਗਏ, ਦੂਜਾ ਬੀਜ ਪਈ ਦੇ ਉੱਤੇ ਡਿੱਗ ਗਿਆ, ਇੱਕ ਬੀਜ ਬੰਜਰ ਜ਼ਮੀਨ ਉੱਤੇ ਡਿੱਗ ਗਿਆ ਤੇ ਚਾਰਵਾਂ ਬੀਜ ਚੰਗੀ ਜ਼ਮੀਨ ਉੱਤੇ ਗਿਰ ਗਿਆ। ਹਾਲੇਲੂਇਆ। ਜਿਹੜਾ ਪਈ ਦੇ ਉੱਤੇ ਡਿੱਗਿਆ ਉਹਨੂੰ ਪੰਛੀ ਚੁੱਕ ਕੇ ਲੈ ਗਏ। ਹਾਲੇਲੂਇਆ। ਪੰਛੀ ਦਾ ਮਤਲਬ ਸ਼ੈਤਾਨ ਉਹਨੂੰ ਚੁਰਾ ਕੇ ਲੈ ਗਿਆ। ਕੰਡਾਰੇ ਦਾ ਮਤਲਬ ਉਂਗਰਿਆ ਜ਼ਰੂਰ, ਪੁੰਗਰਿਆ ਜ਼ਰੂਰ, ਲੇਕਿਨ ਉਹਨੂੰ ਸੰਸਾਰ ਸਾਰਾ ਦੀ ਸਾਰਾ ਉਹਨੂੰ ਦਬਾ ਕੇ ਬਹਿ ਗਿਆ। ਹਾਲੇਲੂਇਆ। ਸੰਸਾਰ ਦੇ ਵਿੱਚੋਂ ਫਸ ਗਿਆ।
ਔਰ ਜਿਹੜਾ ਪੱਥਰਾਂ ਦੇ ਵਿੱਚ ਡਿੱਗ ਗਿਆ, ਉਹ ਉੱਠਿਆ ਇੱਕ ਵਾਰੀ ਜ਼ਰੂਰ, ਹਰਾ ਭਰਾ ਹੋਇਆ ਜ਼ਰੂਰ, ਉਹ ਪੱਥਰਾਂ ਦੇ ਦਬਾਅ ਦੇ ਨਾਲ ਉੱਤੇ ਦੀ ਉੱਤੇ ਦੱਬ ਗਿਆ। ਹਾਲੇਲੂਇਆ। ਕਈ ਵਾਰੀ ਅਸੀਂ ਕਲਾਮ ਨੂੰ ਸੁਣ ਕੇ ਵੀ ਅਸੀਂ ਆਪਣੇ ਅੰਦਰ ਦੇ ਅੰਦਰ ਹੀ ਦਬਾ ਲੈਣੇ ਹਾਂ। ਹਾਲੇਲੂਇਆ। ਜਦੋਂ ਅਸੀਂ ਖੁਦਾ ਦੇ ਕਲਾਮ ਨੂੰ ਸੁਣ ਕੇ ਔਰ ਦੂਜਿਆਂ ਦੇ ਤੀਕਰ ਜਦੋਂ ਪਹੁੰਚਾਵਾਂਗੇ ਔਰ ਆਪਣੇ ਜੀਵਨ ਬਾਰੇ ਦੱਸਾਂਗੇ, ਖੁਦਾ ਨੇ ਮੇਰੇ ਜੀਵਨ ਵਿੱਚ ਇਸ ਤਰ੍ਹਾਂ ਦਾ ਕੰਮ ਕੀਤਾ, ਖੁਦਾ ਨੇ ਮੈਨੂੰ ਇਸ ਬਿਮਾਰੀ ਤੋਂ ਚੰਗਾ ਕੀਤਾ, ਖੁਦਾ ਨੇ ਇਸ ਇਸ ਚੀਜ਼ ਤੋਂ ਮੈਨੂੰ ਛੁਟਕਾਰਾ ਦਿੱਤਾ ਹੈ, ਪਰਮੇਸ਼ਰ ਨੇ ਮੈਨੂੰ ਬਲੈਸ ਕੀਤਾ ਹੈ, ਪਰਮੇਸ਼ਰ ਨੇ ਮੈਨੂੰ ਬਰਕਤ ਦਿੱਤੀ ਹੈ, ਪਰਮੇਸ਼ਰ ਨੇ ਮੈਨੂੰ ਆਉਣ ਵਾਲੀ ਮੁਸ਼ਕਲ ਤੋਂ ਬਚਾਇਆ ਹੈ। ਹਾਲੇਲੂਇਆ। ਪਰਮੇਸ਼ਰ ਤੁਹਾਡੇ ਜੀਵਨ ਵਿੱਚ ਵੱਡਾ ਕੰਮ ਕਰੇਗਾ। ਹਾਲੇਲੂਇਆ। ਹਰ ਪਹਿਲੇ ਨੰਬਰ ਤੇ ਸਾਡਾ ਵਿਸ਼ਵਾਸ, ਵਚਨ ਸਾਡੇ ਜੀਵਨ ਵਿੱਚ ਅੰਦਰ ਹੋਣਾ ਚਾਹੀਦਾ ਹੈ। ਕਿਉਂ ਪਰਮੇਸ਼ਰ ਦਾ ਕਲਾਮ ਦੱਸਦਾ ਹੈ, ਕਹਿੰਦਾ ਜੋ ਤੇਰਾ ਅੰਦਰ ਹੈ ਉਹੀਓ ਮੇਰਾ ਮੰਦਰ ਹੈ। ਹਾਲੇਲੂਇਆ। ਕਹਿੰਦਾ ਜੋ ਮੇਰੇ ਮੰਦਰ ਦਾ ਨਾਸ ਕਰੇਗਾ, ਮੈਂ ਉਹਦਾ ਨਾਸ ਕਰ ਦਾਂਗਾ। ਅੱਜ ਜੋ ਤੁਹਾਡਾ ਅੰਦਰ ਹੈ, ਉਹ ਪਰਮੇਸ਼ਰ ਦਾ ਮੰਦਰ ਹੈ। ਸਭ ਤੋਂ ਜ਼ਰੂਰੀ ਖੁਦਾ ਦਾ ਕਲਾਮ ਹੈ, ਖੁਦਾ ਦਾ ਬਚਨ। ਜੇ ਅਸੀਂ ਕੀਮਤੀ ਸਮਾਂ ਕੱਢ ਕੇ ਜੇ ਇਸ ਜਗ੍ਹਾ ਅਸੀਂ ਪਹੁੰਚੇ ਹਾਂ, ਜੇ ਅਸੀਂ ਕੁਝ ਲੈ ਕੇ ਨਾ ਗਏ, ਔਰ ਫੇਰ ਸਾਡਾ ਆਏ ਦਾ ਵੀ ਕੋਈ ਫਾਇਦਾ ਨਹੀਂ ਹੈ। ਕਿੱਡੀ ਦੂਰੋਂ ਚੱਲ ਕੇ ਉਹ ਪਾਪਣ ਔਰਤ ਆਈ, ਯਿਸੂ ਮਸੀਹ ਦੇ ਬਾਰੇ ਸੁਣਿਆ ਭਈ ਅੱਜ ਉਹ ਘਰ ਵਿੱਚ ਯਿਸੂ ਮਸੀਹ ਆ ਰਿਹਾ, ਭਈ ਮੈਂ ਉਸ ਜਗ੍ਹਾ ਜਾਵਾਂਗੀ, ਮੈਂ ਆਪਣੇ ਪਾਪਾਂ ਦਾ ਇਕਰਾਰ ਕਰਾਂਗੀ। ਹਾਲੇਲੂਇਆ। ਬੜੀ ਖੁਸ਼ੀ ਦੇ ਨਾਲ, ਬੜੇ ਚਾਵਾਂ ਦੇ ਨਾਲ ਉਸ ਘਰ ਦੇ ਵਿੱਚ ਉਹਨੇ ਖਬਰ ਮਿਲੀ ਔਰ ਭਈ ਉਸ ਘਰ ਦੇ ਵਿੱਚ ਰੋਟੀ ਖਾਣ ਲਈ ਆ ਰਹੇ। ਜਦੋਂ ਯਿਸੂ ਮਸੀਹ ਉਹ ਜਗ੍ਹਾ ਪਹੁੰਚਿਆ, ਉਹ ਔਰਤ ਵੀ ਉਸ ਦੇ ਕੋਲ ਆਈ ਔਰ ਘੁਟਨੇ ਟੇਕ ਕੇ ਰੋ ਰੋ ਕੇ, ਰੋ ਰੋ ਕੇ ਔਰ ਯਿਸੂ ਮਸੀਹ ਅੱਗੇ ਉਹਨੇ ਆਪਣੇ ਪਾਪਾਂ ਦਾ ਇਕਰਾਰ ਕੀਤਾ। ਕਹਿੰਦਾ, ਹੇ ਪਰਮੇਸ਼ਰ ਦੇ ਪੁੱਤਰ, ਔਰ ਮੈਨੂੰ ਖਿਮਾ ਕਰ, ਮੈਨੂੰ ਮਾਫ ਕਰ, ਮੈਂ ਪਾਪਣ ਹਾਂ, ਮੈਂ ਮੈਂ ਤਾਂ ਤੇਰੇ ਯੋਗ ਵੀ ਨਹੀਂ, ਮੈਂ ਤਾਂ ਤੇਰੇ ਲਾਇਕ ਵੀ ਨਹੀਂ ਖੁਦਾ, ਔਰ ਮੇਰੇ ਉੱਤੇ ਕਿਰਪਾ ਕਰ। ਹਾਲੇਲੂਇਆ। ਯਿਸੂ ਮਸੀਹ ਨੇ ਉਹਦੇ ਹੰਝੂਆਂ ਨੂੰ ਔਰ ਦੇਖਿਆ ਔਰ ਉਹਦੇ ਪਾਪਾਂ ਨੂੰ ਮਾਫ ਕਰ ਦਿੱਤਾ। ਹਾਲੇਲੂਇਆ। ਅੱਜ ਕਈ ਵਾਰੀ ਬਹੁਤ ਸਾਰੇ ਲੋਕ ਹਨ ਭਈ ਆਖਦੇ ਕਿ ਭਈ ਇਹਦਾ ਪਾਪਣ ਹੈ, ਇਹਦੇ ਕੋਲ ਬਹਿਣਾ ਨਹੀਂ, ਇਹਦੇ ਨਾਲ ਇਹਦੇ ਨਾਲ ਚੱਲਣਾ ਨਹੀਂ, ਖੜੋਣਾ ਨਹੀਂ। ਨਹੀਂ, ਕਦੀ ਅਸੀਂ ਇਹ ਨਾ ਸੋਚੀਏ ਭਾਵੇਂ ਇਹ ਪਾਪੀ ਹੈ ਜਾਂ ਪਾਪਣ ਹੈ। ਧਿਆਨ ਕਰੀਏ, ਉਹਦੇ ਲਈ ਪ੍ਰਾਰਥਨਾ ਕਰੋ, ਉਹਦੇ ਲਈ ਦੁਆ ਕਰੋ, ਪਰਮੇਸ਼ਰ ਜੋ ਅੱਜ ਬੰਧਨਾਂ ਦੇ ਵਿੱਚ ਹੈ, ਪਾਪ ਦੇ ਵਿੱਚ ਹੈ, ਬੁਰਾਈ ਦੇ ਵਿੱਚ ਹੈ, ਨਸ਼ਿਆਂ ਦੇ ਵਿੱਚ ਹੈ, ਗਲਤ ਵਿਚਾਰਾਂ ਦੇ ਵਿੱਚ ਹੈ, ਗਲਤ ਸੋਚ ਦੇ ਵਿੱਚ ਹੈ, ਪਰਮੇਸ਼ਰ ਇਹਨੂੰ ਮਾਫ ਕਰ। ਹਾਲੇਲੂਇਆ।
ਇਹੋ ਗੱਲ ਯਿਸੂ ਮਸੀਹ ਨੂੰ ਦੇ ਚੇਲਿਆਂ ਨੂੰ ਆਖਿਆ, ਕਹਿੰਦਾ ਤੇਰਾ ਗੁਰੂ, ਤੁਹਾਡਾ ਗੁਰੂ ਤਾਂ ਪਾਪੀਆਂ ਦੇ ਨਾਲ ਬੈਠਦਾ ਹੈ। ਧਿਆਨ ਕਰੀਏ, ਗੱਲ ਸਮਝਣ ਵਾਲੀ ਹੈ। ਕੀ ਆਖਿਆ? ਕਹਿੰਦਾ ਤੁਹਾਡਾ ਗੁਰੂ ਤਾਂ ਪਾਪੀਆਂ ਦੇ ਨਾਲ ਬੈਠਦਾ ਹੈ। ਯਿਸੂ ਮਸੀਹ ਦਾ ਬਚਨ ਦੱਸਦਾ, ਯਿਸੂ ਮਸੀਹ ਨੇ ਕੀ ਆਖਿਆ? ਕਹਿੰਦਾ ਰੋਗੀ ਨੂੰ ਡਾਕਟਰ ਦੀ ਜ਼ਰੂਰਤ ਹੈ, ਚੰਗੇ ਨੂੰ ਨਹੀਂ। ਹਾਲੇਲੂਇਆ। ਜੇ ਅੱਜ ਉਸ ਰੋਗੀ ਦੇ ਕੋਲ ਜਾਵਾਂਗੇ ਤੇ ਫੇਰ ਹੀ ਉਹ ਕੀ ਹੋਵੇਗਾ? ਚੰਗਾ ਹੋਵੇਗਾ। ਹਾਲੇਲੂਇਆ। ਚੰਗੇ ਕੋਲ, ਕਹਿੰਦਾ ਪਾਪੀ ਕੋਲ ਔਰ ਧਰਮੀ ਕੋਲ ਤਾਂ ਹਰੇਕ ਹੀ ਜਾਂਦਾ, ਧਰਮੀ ਬਾਰੇ ਹਰੇਕ ਜਾਣਦਾ ਹੈ, ਲੇਕਿਨ ਸਭ ਤੋਂ ਜ਼ਰੂਰਤ ਹੈ ਸਾਨੂੰ ਪਾਪੀ ਦੇ ਕੋਲ ਜਾਣ ਦੀ। ਹਾਲੇਲੂਇਆ। ਜੋ ਯਿਸੂ ਮਸੀਹ ਧਰਮੀਆਂ ਦੇ ਲਈ ਆਇਆ, ਯਿਸੂ ਮਸੀਹ ਇੱਕ ਪਾਪੀਆਂ ਦੇ ਲਈ ਆਇਆ ਹੈ। ਉਹ ਸਾਨੂੰ ਪਾਪਾਂ ਤੋਂ ਆਜ਼ਾਦ ਕਰਾਉਣ ਲਈ ਆਇਆ ਹੈ, ਉਹ ਸਾਨੂੰ ਪਾਪਾਂ ਤੋਂ ਛੁਟਕਾਰਾ ਦੇਣ ਲਈ ਆਇਆ ਹੈ, ਉਹ ਸਾਨੂੰ ਮੁਕਤੀ ਦੇਣ ਲਈ ਆਇਆ ਹੈ, ਉਹ ਸਾਨੂੰ ਹਰ ਬਿਮਾਰੀਆਂ ਤੋਂ ਚੰਗਾ ਕਰਨ ਲਈ ਆਇਆ ਹੈ। ਹਾਲੇਲੂਇਆ। ਅੱਜ ਅਸੀਂ ਵੀ ਛੁਟਕਾਰਾ ਪਾਉਣਾ ਚਾਹੁੰਦੇ ਹਾਂ, ਸਾਡਾ ਰਿਸ਼ਤਾ ਯਿਸੂ ਦੇ ਨਾਲ ਹੋਣਾ ਚਾਹੀਦਾ ਹੈ। ਅੱਜ ਅਸੀਂ ਖੁਦਾ ਉੱਤੇ ਵਿਸ਼ਵਾਸ ਕਰੀਏ। ਇੱਕ ਹਕੀਮ ਨੂੰ, ਰੋਗੀ ਨੂੰ ਹਕੀਮ ਦੀ ਜ਼ਰੂਰਤ ਹੈ, ਇਸੇ ਤਰ੍ਹਾਂ ਇੱਕ ਪਾਪੀ ਨੂੰ ਯਿਸੂ ਦੀ ਜ਼ਰੂਰਤ ਹੈ। ਹਾਲੇਲੂਇਆ। ਜਦੋਂ ਯਿਸੂ ਮਸੀਹ ਬਾਰੇ ਤੁਸੀਂ ਜਾ ਕੇ ਦੱਸੋਗੇ, ਜਦੋਂ ਯਿਸੂ ਮਸੀਹ ਬਾਰੇ ਸੁਣਾਓਗੇ, ਔਰ ਉਹਦੇ ਹਾਲਾਤ, ਉਹਦੇ ਜੀਵਨ ਬਦਲ ਜਾਣਗੇ। ਹਾਲੇਲੂਇਆ। ਕਿਉਂ ਪਰਮੇਸ਼ਰ ਦੇ ਕਲਾਮ ਵਿੱਚ ਲਿਖਿਆ, ਕਹਿੰਦਾ ਇੱਕ ਰੂਹ ਨੂੰ ਤੁਸੀਂ ਬਚਾਓਗੇ ਔਰ ਸਵਰਗ ਦੇ ਅਧਿਕਾਰੀ ਤੁਸੀਂ ਬਣ ਜਾਓਗੇ। ਹਾਲੇਲੂਇਆ। ਸਾਡਾ ਕੰਮ ਹੈ ਰੂਹਾਂ ਨੂੰ ਬਚਾਉਣਾ। ਅੱਜ ਉਸ ਘਰ ਵਿੱਚ ਖਾਣਾ ਬਣਾਉਣ ਲਈ, ਖਵਾਉਣ ਲਈ ਕਿਸ ਨੇ ਘੱਲਿਆ ਤੇ ਪਾਪਾਂ ਦਾ ਛੁਟਕਾਰਾ ਕੋਈ ਹੋਰ ਪਾ ਕੇ ਚਲਾ ਗਿਆ। ਹਾਲੇਲੂਇਆ। ਅੱਜ ਵੀ ਅਸੀਂ ਖੁਦਾ ਉੱਤੇ ਵਿਸ਼ਵਾਸ ਕਰੀਏ, ਪਰਮੇਸ਼ਰ ਉੱਤੇ ਨਿਹਚਾ ਕਰੀਏ। ਪਰਮੇਸ਼ਰ, ਮੈਂ ਵਿਸ਼ਵਾਸ ਕਰਦੀ ਹਾਂ, ਮੈਂ ਨਿਹਚਾ ਕਰਦੀ ਹਾਂ, ਮੈਂ ਅੱਜ ਤੋਂ ਬਾਅਦ ਮੈਂ ਜਾ ਕੇ ਲੋਕਾਂ ਨੂੰ ਦੱਸਣਾ ਇੱਕ ਯਿਸੂ ਹੈ ਜਿਹੜਾ ਛੁਟਕਾਰਾ ਦੇਣੇ ਵਾਲਾ ਹੈ। ਹਾਲੇਲੂਇਆ। ਯਿਸੂ ਹੈ ਜਿਹੜਾ ਪਾਪਾਂ ਤੋਂ ਮਾਫੀ ਦੇਣੇ ਵਾਲਾ ਹੈ। ਮੈਂ ਤੇਰਾ ਖੁਸ਼ਖਬਰੀ ਦਾ ਪ੍ਰਚਾਰ ਕਰਾਂਗੀ, ਮੈਂ ਲੋਕਾਂ ਨੂੰ ਜਾ ਕੇ ਦੱਸੂਗੀ ਮੇਰਾ ਯਿਸੂ ਮਹਾਨ ਹੈ, ਉਹ ਸੱਚਾ ਤੇ ਜਿੰਦਾ ਹੈ। ਹਾਲੇਲੂਇਆ। ਔਰ ਮੇਰੇ ਯਿਸੂ ਤੋਂ ਬਿਨਾ ਕੋਈ ਵੀ ਮੁਕਤੀ ਨਹੀਂ ਦੇ ਸਕਦਾ। ਮੇਰਾ ਯਿਸੂ ਜੀਵਤ ਹੈ, ਉਹ ਜੀਵਨ ਦੇਣੇ ਵਾਲਾ ਹੈ। ਹਾਲੇਲੂਇਆ। ਅੱਜ ਅਸੀਂ ਵੀ ਵਿਸ਼ਵਾਸ ਕਰੀਏ ਔਰ ਆਸ ਕਰੀਏ ਕਿ ਉਹ ਪਰਮੇਸ਼ਰ ਦੇ ਬਚਨ ਵਿੱਚ ਲਿਖਿਆ ਹੈ, ਔਰ ਇਹ ਭੈਣ ਨੇ ਜੋ ਸੁਖਨਾ ਸੁੱਖੀ ਹੈ, ਔਰ ਜ਼ਬੂਰ ਇੱਕ ਸੌ ਸੋਲਾਂ ਉਹਦੀ ਤੇਰਾਂ ਚੌਦਾਂ ਅਧਿਆਇ ਅਸੀਂ ਇੱਕ ਪੜ੍ਹ ਦਾਂਗੇ ਸੁਖਨਾ ਦੇ ਬਾਰੇ ਥੋੜਾ ਜਿਹਾ।
ਹਾਂਜੀ, ਜ਼ਬੂਰ ਇੱਕ ਸੌ ਸੋਲਾਂ ਚੌਦਾਂ ਚੌਦਾਂ।
ਮੈਂ ਤੇਰੇ ਲਈ ਧੰਨਵਾਦ ਬਲੀਆਂ ਚੜਾਵਾਂਗਾ।
ਉੱਪਰੋਂ ਉੱਪਰੋਂ ਚੌਦਾਂ ਤੋਂ ਲਾਇਆ, ਚੌਦਾਂ ਚੌਦਾਂ ਚੌਦਾਂ।
ਮੈਂ ਯਹੋਵਾ ਲਈ ਆਪਣੇ ਸੁੱਖਣਾ ਲਾਵਾਂਗਾ,
ਮੈਂ ਯਹੋਵਾ ਲਈ ਆਪਣੀਆਂ ਸੁਖਨਾ ਲਾਵਾਂਗਾ, ਉਹ ਵੀ ਸਾਰੀ ਪਰਜਾ ਦੇ ਸਾਹਮਣੇ।
ਉਹ ਵੀ ਸਾਰੀ ਪਰਜਾ ਦੇ।
ਹਾਲੇਲੂਇਆ। ਅੱਜ ਜੋ ਭੈਣ ਨੇ ਸੁਖਨਾ ਸੁੱਖੀ ਏ, ਉਹ ਅੱਜ ਲਾ ਦਿੱਤੀ ਏ ਸਾਰੀ ਪਰਜਾ ਦੇ ਸਾਹਮਣੇ। ਹਾਲੇਲੂਇਆ। ਪਰਮੇਸ਼ਰ ਦੀਆਂ ਨਜ਼ਰਾਂ ਦੇ ਵਿੱਚ ਵੀ ਤੇ ਮਨੁੱਖਾਂ ਦੀਆਂ ਨਜ਼ਰਾਂ ਦੇ ਵਿੱਚ ਵੀ। ਹਾਲੇਲੂਇਆ। ਅੱਜ ਸਾਨੂੰ ਸਭ ਨੂੰ ਪਤਾ ਲੱਗ ਗਿਆ, ਜੋ ਭੈਣ ਨੇ ਦੁੱਖ ਦੇ ਵੇਲੇ, ਔਖੇ ਦੇ ਵੇਲੇ ਜੋ ਪਰਮੇਸ਼ਰ ਨੂੰ ਪੁਕਾਰਿਆ, ਆਪਣੇ ਬੁੱਲਾਂ ਤੋਂ ਜੋ ਸੁਖਨਾ ਸੁਖੀਆਂ, ਏ ਯਹੋਵਾ, ਏ ਪਰਮੇਸ਼ਰ, ਮੇਰੀ ਬੱਚੀ ਨੂੰ ਚੰਗਾ ਕਰ, ਮੇਰੇ ਬੱਚੇ ਨੂੰ ਚੰਗਾ ਕਰ, ਮੈਂ ਤੇਰੀ ਬੰਦਗੀ ਕਰਾਵਾਂ, ਮੈਂ ਤੇਰੇ ਸੰਤਾਂ ਨੂੰ ਇਹ ਜਗ੍ਹਾ ਲਿਆ ਕੇ ਔਰ ਮੈਂ ਤੇਰੇ ਨਾਮ ਨੂੰ ਉੱਚਾ ਕਰ ਦਵਾਂ। ਹਾਲੇਲੂਇਆ। ਜੋ ਸੁਖਨਾ ਸੁਖੀ, ਪਰਮੇਸ਼ਰ ਦਾ ਕਲਾਮ ਦੱਸ ਕੇ ਗਿਆ, ਕਹਿੰਦਾ ਮੈਂ ਜੋ ਸੁਖਨਾ ਸੁਖੀ ਹੈ ਮੈਂ ਉਹਨੂੰ ਪੂਰਾ ਕਰਾਂਗਾ, ਉਹ ਵੀ ਸਾਰੀ ਪਰਜਾ ਦੇ ਸਾਹਮਣੇ। ਹਾਲੇਲੂਇਆ। ਅੱਜ ਸਾਰੀ ਪਰਜਾ ਦੇ ਸਾਹਮਣੇ ਜੋ ਭੈਣ ਨੇ ਸੁਖਨਾ ਸੁਖੀ ਸੀ, ਉਹ ਸੁਖਨਾ ਨੂੰ ਪੂਰਾ ਕਰ ਦਿੱਤਾ ਹੈ। ਹਾਲੇਲੂਇਆ। ਜੋ ਬੋਝ ਸੀ ਉਹ ਬੋਝ ਉਤਰ ਗਿਆ ਹੈ। ਹਾਲੇਲੂਇਆ। ਇਹ ਭੈਣ ਆਜ਼ਾਦ ਹੈ। ਹੁਣ ਖੁਦਾ ਦੇ ਜੀਵਨ ਵਿੱਚ ਹੋਰ ਵੀ ਬਲੈਸ ਕਰੇਗਾ, ਹੋਰ ਵੀ ਵੱਡੇ ਵੱਡੇ ਕੰਮ ਕਰੇਗਾ, ਕਿਉਂ ਪਰਮੇਸ਼ਰ ਦਾ ਬਚਨ ਦੱਸਦਾ ਹੈ, ਮੈਂ ਆਪਣੇ ਮੰਗਣ ਵਾਲੇ ਨੂੰ ਕਦੀ ਵੀ ਸ਼ਰਮਿੰਦਾ ਨਹੀਂ ਹੋਣ ਦਿਆਂਗਾ। ਹਾਲੇਲੂਇਆ। ਅੱਜ ਕਈ ਵਾਰੀ ਛੋਟਾ ਕੰਮ ਸਾਡੇ ਜੀਵਨ ਵਿੱਚ ਆਉਂਦਾ ਹੈ, ਉਹ ਗਵਾਹੀ ਨੂੰ ਅਸੀਂ ਛੁਪਾ ਲੈਂਦੇ ਹਾਂ। ਇਸੇ ਕਰਕੇ ਤਾਂ ਖੁਦਾ ਸਾਡੇ ਜੀਵਨ ਵਿੱਚ ਵੱਡਾ ਕੰਮ ਨਹੀਂ ਕਰਦਾ। ਹਾਲੇਲੂਇਆ। ਜਦੋਂ ਤੁਸੀਂ ਛੋਟੀ ਤੋਂ ਛੋਟੀ ਗਵਾਹੀ ਨੂੰ ਦਵੋਗੇ, ਕੱਲ ਨੂੰ ਤੁਹਾਡੇ ਜੀਵਨ ਵਿੱਚ ਖੁਦਾ ਵੱਡੀ ਗਵਾਹੀ ਬਣਾ ਦੇਗਾ। ਹਾਲੇਲੂਇਆ। ਔਰ ਖੁਦਾ ਦਾ ਬਚਨ ਤੁਹਾਨੂੰ ਦੱਸ ਕੇ ਗਿਆ। ਇਸੇ ਕਰਕੇ ਖੁਦਾ ਤੁਹਾਨੂੰ ਬਲੈਸ ਕਰੇ। ਔਰ ਜਿਵੇਂ ਉਸ ਪਾਪਨ ਨੇ ਆ ਕੇ ਯੀਸ਼ੂ ਮਸੀਹ ਦੇ ਅੱਗੇ ਇਕਰਾਰ ਕੀਤਾ, ਆਪਣੇ ਪਾਪਾਂ ਤੋਂ ਤੋਬਾ ਕੀਤੀ, ਤੇ ਅੱਜ ਅਸੀਂ ਵੀ ਆਪਣੀਆਂ ਗਲਤੀਆਂ ਨੂੰ, ਆਪਣੇ ਪਾਪਾਂ ਨੂੰ ਅਸੀਂ ਯੀਸ਼ੂ ਮਸੀਹ ਦੇ ਅੱਗੇ ਰੱਖਦੇ ਹਾਂ ਤੇ ਸਭ ਅਸੀਂ ਸਭ ਮਿਲ ਕੇ ਔਰ ਪਰਮੇਸ਼ਰ ਦੇ ਵੱਲ ਧਿਆਨ ਦੇਈਏ। ਹਾਲੇਲੂਇਆ। ਔਰ ਇਸੇ ਕਰਕੇ ਖੁਦਾ ਤੁਹਾਨੂੰ ਬਰਕਤ ਹੈ। ਸਭ ਅੱਖਾਂ ਨੂੰ ਬੰਦ ਕਰੀਏ, ਸਭ ਮਿਲ ਕੇ ਪ੍ਰਾਰਥਨਾ ਕਰੀਏ। ਸਮਰਥੀ ਜਿੰਦੇ ਪਰਮੇਸ਼ਰ।